ਦੇਖੋ, ਦਿੱਲੀ ਦੇ ਲੋਕਾਂ ਨੇ ਵੋਟ ਪਾਈ। ਦਿੱਲੀ ਦੇ ਲੋਕਾਂ ਨੇ ਇੱਕ ਵਾਰੀ ਦਿਖਾ ਦਿੱਤਾ ਕਿ ਗਿਆਰਾਂ ਸਾਲ ਦਾ ਜਿਹੜੀ ਮਤਲਬ ਉਹਨਾਂ ਨੂੰ ਇੱਕ ਬਹਿਕਾਵੇ ਦੀ ਰਾਜਨੀਤੀ ਦੇ ਵਿੱਚ ਉਹ ਫਸ ਗਏ ਸੀ, ਉਹ ਤੋਂ ਉੱਭਰਨਾ ਚਾਹੁੰਦੇ ਸੀ ਔਰ ਉਹ ਨਰਿੰਦਰ ਭਾਈ ਮੋਦੀ ਜੀ ਦੇ ਮਤਲਬ ਇੱਕ ਦ੍ਰਿੜ ਨਿਸ਼ਚੇ ਦੇ ਨਾਲ ਔਰ ਉਹਨਾਂ ਦੀ ਯਕੀਨ ਲੋਕੀ ਕਰਦੇ ਹੋਏ ਪੂਰੇ ਦੇਸ਼ ਭਰ ਦੇ, ਦੇਖੋ ਕੈਪੀਟਲ ਆ ਹਿੰਦੁਸਤਾਨ ਦੀ, ਭਾਰਤ ਦੀ ਕੈਪੀਟਲ ਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸਤਾਈ ਸਾਲ ਦਾ ਬਨਵਾਸ ਕੱਟਣ ਤੋਂ ਬਾਅਦ ਕੱਲ੍ਹ ਭਾਰਤੀ ਜਨਤਾ ਪਾਰਟੀ ਉੱਥੇ ਸਥਾਪਿਤ ਹੋਈ। ਇਹਦੇ ਲਈ ਦਿੱਲੀ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਏਂ ਆ।
ਅੱਜ ਸਭ ਤੋਂ ਪਹਿਲਾਂ ਤਾਂ ਅ, ਜਿਹੜੀ ਦਿੱਲੀ ਵਿੱਚ ਬੀਜੇਪੀ ਨੇ ਜਿੱਤ ਹਾਸਲ ਕੀਤੀ ਹੈ ਵਿਧਾਨ ਸਭਾ ਚੋਣਾਂ ਵਿੱਚ, ਉਹਨਾਂ ਨੂੰ ਵਧਾਈ ਅਤੇ ਅਸੀਂ ਜਿਹੜੀ ਅ, ਸਾਡੀ ਇਹ ਹਾਰ ਹੋਈ ਹੈ ਕਾਂਗਰਸ ਦੀ ਉੱਥੋਂ, ਉਸ ਨੂੰ ਅਸੀਂ ਆਪਣਾ ਸਵੀਕਾਰ ਕਰਦੇ ਹਾਂ, ਕਿਉਂਕਿ ਅੱਜ ਜ਼ਰੂਰਤ ਸੀ ਦਿੱਲੀ ਵਿੱਚ ਪਰਿਵਰਤਨ ਦੀ।
ਲੋਕੀ ਹਮੇਸ਼ਾ ਹੀ ਇਸ ਆਸ਼ੇ ਦੇ ਨਾਲ ਜਦੋਂ ਚੇਂਜ ਕਰਦੇ ਆ, ਉਹ ਕਰਦੇ ਆ, ਪਰ ਕਿੰਨੇ ਕੁ ਉਹ ਲੋਕ ਪੂਰੇ ਉਤਰਦੇ ਆ, ਇਹ ਭਵਿੱਖ ਦੀ ਬੁੱਕਲ ਦੇ ਵਿੱਚ ਬੜਾ ਵੱਡਾ ਲੁਕਿਆ ਸਵਾਲ ਆ। ਪਿੱਛੇ ਬੀਤੇ ਸਮੇਂ 'ਚ ਵੀ ਹੁੰਦਾ ਸੀ, ਇਹ ਗਾਂਹ ਵੀ ਰਹਿਣਾ।
आम आदमी पार्टियों के बुरे नतीजे का उनको उनका फल मिल गया है और अ, अमृतसर में आज बीजेपी बहुत खुशी मना रही है।
ਇਹ ਇੱਕ ਨਵਾਂ ਆਵਾ- ਆਗਾਜ਼ ਆ ਨਵੇਂ ਭਾਰਤ ਦਾ, ਕਿਉਂਕਿ ਜਦੋਂ ਦਿੱਲੀ ਦਾ ਦਿਲ ਜਿੱਤ ਲਿਆ ਜਾਂਦਾ ਨਾ, ਉਦੋਂ ਕਿਤੇ ਨਾ ਕਿਤੇ ਪੂਰੇ ਹਿੰਦੁਸਤਾਨ ਦੇ ਵਿੱਚ, ਭਾਰਤ ਵਿੱਚ ਇੱਕ ਨਵਾਂ ਪਰਚਮ ਲਹਿਰਾਏਗਾ। ਗੱਲ ਪਤਾ ਕੀ ਹੈ ਜੀ, ਤੁਸੀਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਕੱਲੀ ਲੜ ਰਹੀ ਹੈ ਇਸ ਵਾਰ। ਲੜੇ ਅਸੀਂ ਇੱਕ ਲੱਖ ਸੱਠ ਹਜ਼ਾਰ ਦੇ ਕਰੀਬ ਅਸੀਂ ਵੋਟ ਲੋਕ ਸਭਾ 'ਚ ਲੈ ਕੇ ਗਏ। ਅਨਡਾਊਟਡਲੀ ਅਸੀਂ we fought very well. Independent ਪਹਿਲੀ ਵਾਰੀ ਲੜੇ ਅਸੀਂ। ਆਪਣਾ ਕੋਈ ਕਮੀਆਂ ਦੇਖੋ, ਪਿੰਡਾਂ ਤੱਕ ਸਾਡੀ ਥੋੜ੍ਹੀ ਜੀ, ਕਿਉਂਕਿ ਅਸੀਂ ਜੁਆਇੰਟ ਲੜਦੇ ਸੀਗੇ, ਅਲਾਇੰਸ ਨਾਲ ਲੜਦੇ ਸੀ ਅਕਾਲੀ ਦਲ ਨਾਲ, ਤਾਂ ਉਹ ਪਿੰਡਾਂ ਤੱਕ ਸੀਮਿਤ ਸੀਗੇ, ਅਸੀਂ ਸ਼ਹਿਰਾਂ ਤੱਕ ਸੀਮਿਤ ਸੀ। ਅਸੀਂ ਸ਼ਹਿਰੀ ਵੋਟ ਪੂਰੀ ਲਿੱਤੀ ਔਰ ਈਵਨ ਪਿੰਡਾਂ ਦੀ ਵੋਟ ਵੀ ਅਸੀਂ ਬਹੁਤ ਲਿੱਤੀ। ਪਰ ਚਲੋ ਕਮੀ ਆ ਹਾਲੇ, ਕਿਉਂਕਿ ਭਾਰਤੀ ਜਨਤਾ ਪਾਰਟੀ ਉੱਭਰਦੀ ਹੋਈ ਪੰਜਾਬ 'ਚ ਪਾਰਟੀ ਆ, ਕਿਉਂਕਿ ਇੰਡੀਵਿਜੂਅਲ ਲੈਵਲ ਤੇ ਕਰ ਰਹੇ ਆ। ਸਾਡੇ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਸਾਡੇ ਵਿੱਚ ਕੁਝ ਕਮੀਆਂ ਹੋ ਸਕਦੀਆਂ, ਸਾਡੇ ਲੀਡਰਾਂ 'ਚ ਕੁਝ ਕਮੀਆਂ ਹੋ ਸਕਦੀਆਂ, ਸਾਡੇ ਪੰਜਾਬ ਦੇ ਲੀਡਰਾਂ 'ਚ, ਪਰ ਉੱਪਰ ਜਿਹੜੀ ਸੋਚ ਹੈ ਨਾ ਮੋਦੀ ਮੋਦੀ ਜੀ ਦੀ, ਉਹ ਪੰਜਾਬ ਲਈ ਇੰਨੀ ਅੱਛੀ ਆ। ਚੁਰੰਜਾ ਸੌ ਪੱਚੀ ਕਰੋੜ ਦਾ ਬਜਟ ਤੁਸੀਂ ਦੇਖੋ ਪੰਜਾਬ ਨੂੰ, ਰੇਲਵੇ ਨੂੰ ਇਕੱਲੇ ਨੂੰ ਦਿੱਤਾ, ਕੋਈ ਛੋਟੀ ਗੱਲ ਆ? ਪਿਛਲੀ ਸਰਕਾਰਾਂ ਦੋ ਦੋ ਸੌ ਕਰੋੜ ਰੁਪਏ ਦੀ ਸਾਲ ਦਾ ਬਜਟ ਦਿੰਦੀ ਸੀ, ਜਿਹੜਾ ਅੱਜ ਚੁਰੰਜਾ ਸੌ ਪੱਚੀ ਕਰੋੜ ਦਾ ਸਿਰਫ ਰੇਲਵੇ ਨੂੰ ਦਸ ਨਵੇਂ ਰੇਲਵੇ ਸਟੇਸ਼ਨ ਬਣਨ ਜਾ ਰਹੇ ਆ, ਅੰਮ੍ਰਿਤ ਸਟੇਸ਼ਨ ਜਿਨ੍ਹਾਂ ਦਾ ਨਾਮ ਰੱਖਿਆ ਗਿਆ, ਇਹ ਕੋਈ ਛੋਟੀ ਗੱਲ ਆ? ਭਾਰਤੀ ਜਨਤਾ ਪਾਰਟੀ ਆਪਣੇ ਪੰਜਾਬ ਦੇ ਲੋਕਾਂ ਨਾਲ ਖੜੀ ਆ, ਪੰਜਾਬ ਦੇ ਵਾਸੀਆਂ ਨਾਲ ਖੜੀ ਆ। ਮੈਂ ਪੰਜਾਬ ਦੇ ਵਾਸੀਆਂ ਨੂੰ ਵੀ ਅਪੀਲ ਕਰਦਾ ਵਾਂ ਕਿ ਕਿਰਪਾ ਕਰਕੇ ਆਪਾਂ ਛੋਟੀ ਛੋਟੀਆਂ ਅਗਰ ਆਹ ਪਾਰਟੀਆਂ ਨਾਲ ਆਪਾਂ ਸਾਥ ਦੇ ਸਕਦੇ ਹਾਂ, ਰਾਸ਼ਟਰ ਨਾਲ ਚੱਲਣ ਵਾਲੀ ਪਾਰਟੀ, ਉਹਨਾਂ ਦੇ ਨਾਲ ਆਪਾਂ ਖੜੇ ਹੋਈਏ, ਤਾਂ ਕਿ ਆਪਣਾ ਪੰਜਾਬ ਜਿਹੜਾ ਪਿਛੜਦਾ ਜਾ ਰਿਹਾ ਵਾ, ਲਗਾਤਾਰ ਪਿਛੜਦਾ ਜਾ ਰਿਹਾ। ਤੁਸੀਂ ਦੇਖੋ, ਕਿਸੇ ਟਾਈਮ ਤੇ ਕੱਲ ਪਹਿਲੇ ਨੰਬਰ ਤੇ ਅਰਥ ਵਿਵਸਥਾ ਸੀ ਸਾਡੇ ਦੇਸ਼ ਦੀ, ਜੀਡੀਪੀ ਵਿੱਚ ਅਸੀਂ ਹਿੱਸੇਦਾਰ ਸੀ। ਅੱਜ ਅਸੀਂ ਮਣੀਪੁਰ ਨਾਲ ਮੁਕਾਬਲਾ ਕਰ ਰਹੇ ਹਾਂ। ਬਟ ਪਾਰਟੀ ਦੇ ਵਿੱਚ ਸਾਡੀ ਪਾਰਟੀ ਦੀ ਸੋਚ ਹੀ ਅਲੱਗ ਆ, ਕਿਉਂਕਿ ਇਹ ਸੋਚ ਬਦਲੋ ਦੇਸ਼ ਬਦਲੇਗਾ। ਇਹ ਹਮੇਸ਼ਾ ਮੈਂ ਲਗਾਤਾਰ ਦਸ ਸਾਲ ਤੋਂ ਕਹਿ ਰਿਹਾ, ਸੋਚ ਬਦਲ ਦੇਵਾਂਗੇ ਤਾਂ ਦੇਸ਼ ਬਦਲ ਜਾਏਗਾ ਔਰ ਲੋਕਾਂ ਨੂੰ ਵੀ ਆਪਣੀ ਸੋਚ ਬਦਲਣੀ ਪਏਗੀ। ਅਗਰ ਆਪਾਂ ਆਮ ਆਦਮੀ ਪਾਰਟੀ ਦੇ ਉੱਤੇ ਸਮਰਪਣ ਕਰ ਸਕਦੇ ਹਾਂ, ਸਮਰਥਨ ਕਰ ਸਕਦੇ ਹਾਂ, ਉਹ ਨਵੀਂ ਪਾਰਟੀ ਨੂੰ ਅਸੀਂ ਜਿਤਾ ਸਕਦੇ ਹਾਂ, ਤਾਂ ਭਾਰਤੀ ਜਨਤਾ ਪਾਰਟੀ ਤਾਂ ਤੁਹਾਡੀ ਆਪਣੀ ਪਾਰਟੀ ਹੈ ਜਿਨ੍ਹਾਂ ਨੇ ਕਰਕੇ ਦਿਖਾਇਆ ਵਾ। ਔਰ ਮੈਂ ਚਾਹਾਂਗਾ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਦੋ ਹਜ਼ਾਰ ਸਤਾਈ 'ਚ ਜਿਹੜੇ ਇਲੈਕਸ਼ਨ ਹੋਏ ਹੋਣ ਜਾ ਰਹੇ ਆ, ਉਹਦੇ ਵਿੱਚ ਆਪਾਂ ਤਗੜੇ ਹੋ ਕੇ ਆਪਾਂ ਇਲੈਕਸ਼ਨ ਲੜੀਏ।
ਅੱਜ ਸਭ ਤੋਂ ਪਹਿਲਾਂ ਤਾਂ ਅ, ਜਿਹੜੀ ਦਿੱਲੀ ਵਿੱਚ ਬੀਜੇਪੀ ਨੇ ਜਿੱਤ ਹਾਸਲ ਕੀਤੀ ਹੈ ਵਿਧਾਨ ਸਭਾ ਚੋਣਾਂ ਵਿੱਚ, ਉਹਨਾਂ ਨੂੰ ਵਧਾਈ ਅਤੇ ਅਸੀਂ ਜਿਹੜੀ ਅ, ਸਾਡੀ ਇਹ ਹਾਰ ਹੋਈ ਹੈ ਕਾਂਗਰਸ ਦੀ ਉੱਥੋਂ, ਉਸ ਨੂੰ ਅਸੀਂ ਆਪਣਾ ਸਵੀਕਾਰ ਕਰਦੇ ਹਾਂ, ਕਿਉਂਕਿ ਅੱਜ ਜ਼ਰੂਰਤ ਸੀ ਦਿੱਲੀ ਵਿੱਚ ਪਰਿਵਰਤਨ ਦੀ। ਪਰਿਵਰਤਨ ਦੀ ਜਿੱਤ ਹੋਈ ਹੈ। ਲੋਕ ਵਿਕਾਸ ਚਾਹੁੰਦੇ ਸੀ, ਸਕੂਲੀ ਸਿੱਖਿਆ ਚਾਹੁੰਦੇ ਸੀ, ਪੋਲਿਊਸ਼ਨ ਨੂੰ ਘੱਟ ਕਰਨਾ ਚਾਹੁੰਦੇ ਸੀ ਜਾਂ ਯਮੁਨਾ ਦਾ ਪਾਣੀ ਨੂੰ ਸ਼ੁੱਧ ਕਰਨਾ ਚਾਹੁੰਦੇ ਸੀ। ਹੋਰ ਵੀ ਕਈ ਬਦਲਾਅ ਸੀ ਜਿਹੜੇ ਉਸ ਕੇਜਰੀਵਾਲ ਨੇ ਆਪ ਦੀ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਸੀ, ਉਸ ਤੋਂ ਅਲੱਗ ਹੋ ਕੇ ਉਹਨੇ ਕੋਈ ਵੀ ਜਿਹੜੇ ਹੈ ਸੁਧਾਰ ਕੰਮ ਨਹੀਂ ਕੀਤੇ। ਸੋ ਉਹਦੇ ਹੰਕਾਰ ਦੀ ਹਾਰ ਹੋਈ ਹੈ, ਕਿਉਂਕਿ ਕੇਜਰੀਵਾਲ ਵਨ ਮੈਨ ਸ਼ੋਅ ਚਾਹੁੰਦਾ ਸੀ। ਅੱਜ ਸੋ ਲੋਕਾਂ ਨੇ ਬਦਲਾਵ ਲਿਆ ਕੇ ਅ, ਸਬੂਤ ਦੇ ਦਿੱਤਾ ਕਿ ਲੋਕ ਪਰਿਵਰਤਨ ਚਾਹੁੰਦੇ ਹਨ ਤੇ ਆਪਣੇ ਵਿਕਾਸ ਚਾਹੁੰਦੇ ਹਨ।
ਦੇਖੋ, ਇਹ ਜਿਹੜਾ ਬਦਲਾਅ ਆ, ਇਹ ਜੇ ਕਹੀਏ ਵੀ ਸੁਭਾਵਕ ਹੋ ਗਿਆ ਜਾਂ ਅਚਨਚੇਤ ਹੋਇਆ, ਨਹੀਂ। ਇਹ ਲੋਕ ਬੜੇ ਚਿਰ ਤੋਂ ਇਹ ਜਿਹੜੀਆਂ ਚੀਜ਼ਾਂ ਦੇਖ ਰਹੇ ਸੀਗੇ, ਜਿਹੜੇ ਜਿਹੜੇ ਨਾਅਰੇ ਤੇ ਜਾਂ ਜੋ ਕਹਿ ਕੇ ਜਿਹੜੀ ਆਪ ਦੀ ਸਰਕਾਰ ਬਣੀ ਸੀਗੀ ਦਿੱਲੀ 'ਚ, ਔਰ ਜਿਹੜੇ ਜਿਨ੍ਹਾਂ ਜਿਹੜੇ ਸ਼ਖਸੀਅਤ ਦੇ ਮੋਢਿਆਂ ਤੇ ਚੜ੍ਹ ਕੇ ਇਹਨਾਂ ਨੇ ਇਸ ਮੁਕਾਮ ਨੂੰ ਹਾਸਲ ਕੀਤਾ ਸੀ, ਮੇਰੀ ਮੁਰਾਦ ਅੰਨਾ ਹਜ਼ਾਰੇ ਤੋਂ ਆ। ਉਹ ਜਿਹੜਾ ਇੱਕ ਸਿਸਟਮ ਸੀ, ਉਹ ਇੱਕ ਜਿਹੜਾ ਸੈਟਅਪ ਸੀ, ਉਸ ਵੇਲੇ ਚੱਲਿਆ ਵੀ ਸ- ਜਿਹੜੀ ਜਿਹੜੀਆਂ ਕੁਰਹਿਤਾਂ ਨੇ, ਜਿਹੜੀਆਂ ਬੁਰਾਈਆਂ ਨੇ, ਜਿਹੜੀਆਂ ਕਰਪਸ਼ਨਸ ਆ, ਜਿਹੜੀਆਂ ਸਰਕਾਰ ਦੇ ਪੱਧਰ ਤੇ ਕਿਸੇ ਵੀ ਕਿਸਮ ਦੀ, ਉਹਨੂੰ ਦੂਰ ਕਰਨ ਵਾਸਤੇ ਇੱਕ ਸੁਹਿਰਦ ਲੋਕਾਂ ਦਾ, ਮੇਰੀ ਮੁਰਾਦ ਫਿਰ ਅੰਨਾ ਹਜ਼ਾਰੇ ਜੀ ਤੋਂ, ਉਹਨਾਂ ਨੇ ਵਰਜਿਆ ਸੀ ਵੀ ਹਾਲੇ ਤੁਸੀਂ ਪੋਲੀਟਿਕਸ 'ਚ ਨਾ ਜਾਓ, ਪਰ ਇਹ ਲੋਕ ਪੋਲੀਟਿਕਸ 'ਚ ਆਏ ਔਰ from the very first days ਤੋਂ ਹੀ, ਸ਼ੁਰੂਆਤੀ ਦਿਨਾਂ ਤੋਂ ਹੀ ਇਹਨਾਂ ਨੇ ਜਿਹੜੇ ਕੋਈ ਜਿਹੜੇ ਅੱਛੇ ਸੋਚ ਰੱਖਣ ਵਾਲੇ ਸੀ, ਉਹਨਾਂ ਨੂੰ one by one, one by one ਪਿਛਾਂਹ ਕਰ ਦਿੱਤਾ। ਲੋਕਾਂ ਨੇ ਉਦੋਂ ਤੋਂ ਲੈ ਕੇ ਲਗਾਤਾਰ ਵਾਚਿਆ, ਪਰ ਕਿਉਂਕਿ ਇੱਕ ਝਾਕ ਹੁੰਦੀ ਆ ਵੀ ਇਹ ਚੀਜ਼ ਆ ਜਿਹੜੀ ਵੀ ਇਹ ਸੁਧਾਰ ਆ ਸਕਦਾ ਹੈ, ਬਦਲਾਅ ਆ ਸਕਦਾ ਹੈ, ਜਿਵੇਂ ਵੀ ਉਹਨਾਂ ਨੂੰ ਇਹ ਸੀ ਵੀ ਇਹ ਇਹ ਜਿਸ ਤਰ੍ਹਾਂ ਦੀ ਗੱਲਬਾਤ ਕਰ ਰਹੇ ਆ, ਵਾਕਿਆ ਕੋਈ ਨਾ ਕੋਈ ਸੁਧਾਰ ਸਾਡੇ ਹੋਣਗੇ। ਪਰ ਲਗਾਤਾਰ ਕਦੀ ਜਮਨਾ 'ਚ ਮੈਂ ਟੁੱਬੀ ਲਾ ਲੂੰਗਾ, ਕਦੀ ਜਮਨਾ ਦਾ ਮੈਂ ਪਾਣੀ ਸਾਰਿਆਂ ਨੂੰ ਪਿਲਾਊਂਗਾ, ਤੇ ਹੁਣ ਐਤਕੀ ਦੋ ਤਿੰਨ ਇਲੈਕਸ਼ਨਾਂ ਦੇ ਵਿੱਚ ਜਮਨਾ ਨੂੰ ਕੈਸ਼ ਕਰਕੇ, ਤੇ ਜਦੋਂ ਐਤਕੀ ਲੋਕਾਂ ਨੇ ਸਵਾਲ ਜ਼ਿਆਦਾ ਖੜ੍ਹੇ ਕਰ ਦਿੱਤੇ ਵੀ ਜਮਨਾ ਦਾ ਕੀ ਬਣਿਆ, ਤੇ ਉਹਨਾਂ ਨੇ ਕਹਿ ਦਿੱਤਾ ਜੀ ਜਮਨਾ ਦੀ ਤੇ ਦੂਸਰੀਆਂ ਸਰਕਾਰਾਂ ਦਾ ਜ਼ਹਿਰ ਦਾ ਨਾਂ ਲੈ ਨਾਂ ਲੈ ਤਾ। ਮੈਂ ਇੱਕ ਸੋਸ਼ਲਿਸਟ ਹੋਣ ਦੇ ਨਾਤੇ ਮਹਿਸੂਸ ਕਰਦਾ ਵੀ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕੱਲ੍ਹ ਨੂੰ ਰਾਜਸਥਾਨ ਵਾਲੇ ਕਹਿ ਦੇਣਗੇ ਵੀ ਜਿਹੜਾ ਤੁਸੀਂ ਹਰੀਕੇ ਤੋਂ ਪਾਣੀ ਸਾਨੂੰ ਦਿੰਦੇ ਜੇ, ਉਹਦੇ 'ਚ ਜ਼ਹਿਰ ਘੋਲ ਘੋਲ ਕੇ ਪੰਜਾਬ ਸਰਕਾਰ ਦੇਈ ਜਾਂਦੀ ਆ, ਜਿਹੜੀ ਇਹ ਮਾਨ ਸਾਹਿਬ ਦੀ ਸਰਕਾਰ। ਇਹ ਕੋਈ ਗੱਲਾਂ ਨਹੀਂ ਆ। ਸਰਕਾਰ ਉਹ ਜਿਹੜੀ ਲੋਕਾਂ ਦੀ ਜਿਹੜੀ ਡਿਮਾਂਡਸ ਆ ਜਾਂ ਲੋਕਾਂ ਦੇ ਵਿੱਚ ਸਮਾਜ ਦੇ ਵਿੱਚ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ, ਉਹ ਚਾਹੇ ਇਹ ਆਰਥਿਕਤਾ ਦੇ ਨਾਲ ਜੁੜਦੀਆਂ ਹੋਣ, ਚਾਹੇ ਜਿਹੜੀ ਉਹ ਪ੍ਰਸ਼ਾਸਨਿਕ ਜਿਹੜਾ ਉਹਦੀਆਂ ਡਿਲੀਵਰੀਜ਼ ਆ ਉਹਦੇ ਨਾਲ ਜੁੜਦੀਆਂ ਹੋਣ, ਤੇ ਚਾਹੇ ਕੋਈ ਧਾਰਮਿਕ ਇਸ਼ੂਜ਼ ਆ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਜਿਹੜਾ ਪੂਰਾ ਤਾਣਾ ਬਾਣਾ ਜਿਹਾ ਜਿਹੜਾ ਸੁਹਿਰਦਤਾ ਦੇ ਨਾਲ ਲੋਕਾਂ ਦੇ ਮਨ ਨੂੰ ਸਮਝ ਕੇ ਜਿਹੜੇ ਵੀ ਪੋਲੀਟੀਕਲ ਸੈਟਅਪ ਉਹ ਬਦਲ ਕੋਈ ਹੈ, ਲੋਕੀ ਹਮੇਸ਼ਾ ਹੀ ਇਸ ਆਸ਼ੇ ਦੇ ਨਾਲ ਜਦੋਂ ਚੇਂਜ ਕਰਦੇ ਆ, ਉਹ ਕਰਦੇ ਆ, ਪਰ ਕਿੰਨੇ ਕੁ ਉਹ ਲੋਕ ਪੂਰੇ ਉਤਰਦੇ ਆ, ਇਹ ਇੱਕ ਭਵਿੱਖ ਦੀ ਬੁੱਕਲ ਦੇ ਵਿੱਚ ਬੜਾ ਵੱਡਾ ਲੁਕਿਆ ਸਵਾਲ ਆ। ਪਿੱਛੇ ਬੀਤੇ ਸਮੇਂ 'ਚ ਵੀ ਹੁੰਦਾ ਸੀ ਤੇ ਇਹ ਗਾਂਹ ਵੀ ਰਹਿਣਾ।
आज बहुत खुशी का माहौल है अमृतसर में और आम आदमी पार्टियों के बुरे नतीजे का उनको उनका फल मिल गया है और अमृतसर में आज बीजेपी बहुत खुशी मना रही है और आने वाले टाइम में बीजेपी भी ऐसे ही अमृतसर में जीत लाएगी।